ਮੈਂ ਤੇ ਹੈਰਾਨ ਹਾਂ ਜੀ ਕਿ ਸ਼ਰੇਆਮ ਲੋਕਤੰਤਰ ਦੀਆਂ ਧੱਜੀਆਂ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਆ ਤੁਹਾਡੇ ਸਾਹਮਣੇ ਹੀ ਆ ਕਿ ਜਿੱਥੇ ਕਾਗਜ਼ ਸਬਮਿਟ ਹੁੰਦੇ ਪਏ ਨੇ, ਉਹਦੇ ਬਾਹਰ ਆ ਬਾਉਂਡਰੀ ਹੈ ਜੀ। ਅਸੀਂ ਆਰਾਮ ਦੇ ਨਾਲ ਖੜੇ ਆ। ਸਾਡੇ ਉਮੀਦਵਾਰ, ਭਾਰਤੀ ਜਨਤਾ ਪਾਰਟੀ ਦੇ ਅ, ਉਮੀਦਵਾਰ ਜਿਉਂ ਹੀ ਅੰਦਰਲੇ ਪਾਸੇ ਗਏ ਆ ਜੀ, ਜਿੱਥੇ ਕੰਪਲੈਕਸ ਦੇ ਵਿੱਚ ਸਾਰੀ ਪ੍ਰੋਪਰ ਵੀਡੀਓਗ੍ਰਾਫੀ ਹੋ ਰਹੀ ਹੈ ਜੀ, ਉਸ ਕੰਪਲੈਕਸ 'ਚ ਜਿੱਦਾਂ ਹੀ ਸਾਡੇ ਉਮੀਦਵਾਰ ਗਏ ਆ ਜੀ, ਉਹਨਾਂ ਕੋਲੋਂ ਮੂੰਹ ਬੰਨ੍ਹ ਕੇ ਅੰਦਰ ਬੰਦੇ ਖਲੋਤੇ ਹੋਏ ਜੀ, ਉਹਨਾਂ ਕੋਲੋਂ ਸ਼ਰੇਆਮ ਸਾਡੀਆਂ ਭੈਣਾਂ ਕੋਲੋਂ ਜਿਹੜੀਆਂ ਉਹ ਫਾਈਲਾਂ ਖੋਹ ਕੇ ਸਾਹਮਣੇ ਪਾੜ ਦਿੱਤੀਆਂ ਗਈਆਂ ਜੀ, ਪ੍ਰਸ਼ਾਸਨ ਦੇ ਸਾਹਮਣੇ ਸ਼ਰੇਆਮ ਜਿਹੜੀਆਂ ਲੋਕਤੰਤਰ ਦੀਆਂ ਧੱਜੀਆਂ, ਕਿਉਂਕਿ ਪਾਰਟੀ ਕਹਿੰਦੀ ਸੀ ਕਿ ਸਾਨੂੰ ਸਮਾਂ ਦੇ ਦਿਓ, ਅਸੀਂ ਲੋਕਤੰਤਰ ਬਹਾਲ ਕਰਾਂਗੇ। ਇਹਨਾਂ ਨੂੰ ਐਡਾ ਕਾਹਦਾ ਖਤਰਾ ਪੈ ਗਿਆ ਕਿ ਇਲੈਕਸ਼ਨ ਹੋਣ ਦਿਓ ਜੀ। ਜੇ ਲੋਕ ਤੁਹਾਨੂੰ ਪਿਆਰ ਕਰਦੇ ਹੋਣਗੇ, ਤੁਹਾਨੂੰ ਵੋਟ ਪਾ ਦੇਣਗੇ, ਨਹੀਂ ਤਾਂ ਲੋਕਤੰਤਰ ਦੀ ਬਹਾਲੀ ਵਾਸਤੇ ਜਿਹੜਾ ਅੱਜ ਆਹ ਘਾਣ ਹੋ ਰਿਹਾ ਜੀ, ਮੈਂ ਇਹਦੀ ਪੁਰਜ਼ੋਰ ਸ਼ਬਦਾਂ 'ਚ ਨਿਖੇਧੀ ਵੀ ਕਰਦਾ ਤੇ ਮਾਨਯੋਗ ਇਲੈਕਸ਼ਨ ਕਮਿਸ਼ਨ ਨੂੰ ਕਹਿਣਾ ਕਿ ਤੁਰੰਤ ਭਿੱਖੀਵਿੰਡ ਦੇ ਵਿੱਚ ਜਿਹੜੀ ਬਾਈ ਇਲੈਕਸ਼ਨ ਤੇ ਖੇਮਕਰਨ 'ਚ ਜਿਹੜੀ ਇਲੈਕਸ਼ਨ ਹੋ ਰਹੀ ਆ, ਇਹਨੂੰ ਤੁਰੰਤ ਰੱਦ ਕਰਕੇ ਲੋਕਤੰਤਰ ਦੀ ਬਹਾਲੀ ਨੂੰ ਕਾਇਮ ਰੱਖਦਿਆਂ ਜਿਹੜੀ ਤੁਰੰਤ ਇੱਥੇ ਦੁਬਾਰਾ ਜਿਹੜੀਆਂ ਨਾਮਜ਼ਦਗੀ ਪੱਤਰ ਜਿਹੜੇ ਉਹ ਦਾਖਲ ਹੋਣੇ ਚਾਹੀਦੇ ਆ। ਸ਼ਰੇਆਮ ਸਾਡੀਆਂ ਭੈਣਾਂ ਦੇ ਅ, ਮਤਲਬ ਪੂਰੀ ਛੇੜਛਾੜ ਵੀ ਕੀਤੀ। ਮੈਂ ਸ਼ਬਦਾਂ 'ਚ ਨਹੀਂ ਬਿਆਨ ਕਰ ਸਕਦਾ ਕਿ ਜੋ ਇਹਨਾਂ ਨੇ ਅਮ, ਲੋਕਤੰਤਰ ਦਾ ਘਾਣ ਕੀਤਾ, ਕਦੀ ਪਿਛਲੇ ਸਮੇਂ ਤੋਂ ਕਦੀ ਵੇਖਿਆ ਹੀ ਨਹੀਂ।
ਕੌਣ ਲੋਕ ਹੈ?
ਇਹ ਬ- ਅਣਪਛਾਤੇ ਲੋਕ ਆ, ਸਾਨੂੰ ਤਾਂ ਅੰਦਰ ਜਾਣ ਹੀ ਨਹੀਂ ਦਿੱਤਾ ਜੀ। ਉੱਥੇ ਮੂੰਹ ਬੰਨ੍ਹ ਕੇ ਖਲੋਤੇ ਹੋਏ ਜੀ। ਉਹਨਾਂ ਨੂੰ ਇਹ ਨਹੀਂ ਕਿ ਕਿਸੇ ਦੀਆਂ ਮਾਵਾਂ ਨੇ, ਭੈਣਾਂ ਨੇ, ਧੀਆਂ ਨੇ, ਆ ਬਜ਼ੁਰਗ ਮਾਤਾ ਹੈ ਜੀ, ਪਰ ਉਹਨਾਂ ਲੋਕਾਂ ਨੂੰ ਕਿਸੇ ਚੀਜ਼ ਦੀ ਇਸ ਚੀਜ਼ ਦੀ ਸ਼ਰਮ ਨਹੀਂ। ਮੈਂ ਇਸ ਚੀਜ਼ ਦੀ ਜਿਹੜੀ ਉਹ ਪ੍ਰਸ਼ਾਸਨ ਨੂੰ ਵਾਰ-ਵਾਰ ਬੇਨਤੀ ਕਰ ਰਿਹਾ, ਇਲੈਕਸ਼ਨ ਕਮਿਸ਼ਨ ਨੂੰ ਪੁਰਜ਼ੋਰ ਅਪੀਲ ਕਰ ਰਿਹਾ ਕਿ ਜਿਹੜੀ ਤੁਰੰਤ ਇਲੈਕਸ਼ਨ ਕੈਂਸਲ ਕਰਕੇ ਦੁਬਾਰਾ ਲੋਕਤੰਤਰ ਨੂੰ ਬਹਾਲ ਰੱਖਦਿਆਂ ਹੋਇਆਂ ਜਿਹੜੀਆਂ ਦੁਬਾਰਾ ਨਾਮਜ਼ਦਗੀਆਂ ਲਈਆਂ।
ਜਾਣੇ ਜਾਂ ਜਿੰਨੇ ਵੀ ਇੱਥੇ ਖਲੋਤੇ ਆ, ਹੁਣੇ ਚਲੇ ਜਾਣ, ਹੁਣੇ ਡੱਬੇ ਰੱਖ ਲੈਣ ਉੱਥੇ ਦੋ ਪੀਪੇ।
ਡੱਬੇ 'ਚ ਵੋਟਾਂ ਪਵਾ ਲੈਣ ਜੀ।
ਹੁਣੇ ਵੋਟਾਂ ਪਵਾ ਲੈਣ।
ਕੀ ਗੱਲਬਾਤ ਹੋਈ ਹੋਇਆ ਕੀ ਅੱਜ?
ਰੱਖ ਕੇ ਤੇਰਾ ਨੰਬਰ ਕੀ ਉਮੀਦਵਾਰ ਦਾ?
ਉਹ ਇੱਕ ਮਿੰਟ, ਨਾਂ ਕੀ ਅੱਜ ਕੀ ਹੋਇਆ?
ਮੇਰੀ ਗੱਲ ਸੁਣੋ ਜੀ। ਮੇਰਾ ਨਾਂ ਜੀ ਗੁਰਲਾਲ ਸਿੰਘ ਹੈ ਜੀ। ਇਹ ਮੁਲਾਜ਼ਮ ਨੇ, ਲੇਡੀ ਕਾਂਸਟੇਬਲ, ਉਹਨਾਂ ਨੇ ਫਾਈਲਾਂ ਮੰਗੀਆਂ, ਫਿਰ ਅੰਦਰ ਜਾਣ ਦੇਣਾ ਹੈ। ਚਲੋ ਉਹ ਸਾਨੂੰ ਪਤਾ ਸੀ ਵੀ ਇਹਨਾਂ ਨੇ ਕੀ ਕਰਨਾ। ਉਹਨਾਂ ਦੇ ਹੱਥੋਂ ਆ ਮੁੰਡਾ ਇੱਕ ਪਤਾ ਨਹੀਂ ਖੱਟੇ ਜਿਹੇ ਪਰਨੇ ਵਾਲੇ ਨੇ ਫੜ ਕੇ ਦੋਵੇਂ ਫਾਈਲਾਂ ਓ ਖਲੋਤਾ ਜਾਓ, ਓ ਕੋਈ ਚੱਕਰ ਨਹੀਂ, ਠੀਕ ਹੈ ਨਾ? ਇਹਨਾਂ ਨੂੰ ਕਹੋ ਹੁਣੇ ਇਲੈਕਸ਼ਨ ਕਰਾ ਲੈਣ ਇੱਦਾਂ ਹੀ ਜਾ ਕੇ। ਇਹ ਸਰਕਾਰ ਦਾ ਹੁਣੇ ਪਤਾ ਲੱਗ ਜੂ ਵੀ ਕੀ ਇਹਨਾਂ ਦੇ ਪੱਲੇ ਹੈਗਾ, ਕੀ ਨਹੀਂ।
ਇਹ ਕਿੰਨੇ ਨੰਬਰ ਵਾਰਡ ਦੀ ਚੋਣ ਹੈ?
ਸਾਰੀ ਸਾਰੇ ਪੁਲਿਸ ਅਫਸਰ ਖਲੋਤੇ ਆ ਜੀ।
ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਸਭ ਕੁਝ।
ਕੋਈ ਵੀ ਵੇਖ ਲਓ, ਤੁਹਾਡੇ ਸਾਹਮਣੇ ਕਿੰਨੀ ਪੁਲਿਸ ਆ।
ਜੋ ਕੋ ਹੋਈ ਗਿਣਿਆ ਗਿਣਿਆ ਮਿਥਿਆ ਸੀ ਜੀ।
ਹੁਣ ਤੁਸੀਂ ਕੀ ਕਰੋਗੇ?
ਸਾਰਾ ਕੁਝ ਪਲੈਨਿੰਗ
ਅਸੀਂ ਹਾਈ ਕੋਰਟ ਤੱਕ ਪਹੁੰਚਾਂਗੇ ਜੀ, ਅਸੀਂ ਹਾਈ ਕੋਰਟ ਤੱਕ ਪਹੁੰਚਾਂਗੇ ਜਿੱਥੋਂ ਤੱਕ ਸਾਡਾ
ਇਹਨਾਂ ਨੂੰ ਦੱਸਾਂਗੇ ਅਸੀਂ। ਇਹਨਾਂ ਨੂੰ ਤੁਸੀਂ ਆਖਣ ਦਾ ਇਦਾਂ ਹੀ ਆ ਜਾਓ, ਇਲੈਕਸ਼ਨ ਕਰਾ ਲਓ ਉੱਥੇ ਜਾ ਕੇ, ਇੱਕੀ ਤਰੀਕ ਰਹਿਣ ਦਿਓ।
ਅਸੀਂ ਹਾਈ ਅਸੀਂ ਮਾਨਯੋਗ ਹਾਈ ਕੋਰਟ ਦਾ ਸਹਾਰਾ ਲਵਾਂਗੇ।
ਹਾਂਜੀ, ਭਾਈ, ਅਸੀਂ ਦੁਬਾਰਾ ਫਾਈਲ
ਮਾਨਯੋਗ ਹਾਈ ਕੋਰਟ ਦਾ ਸਹਾਰਾ ਲੈ ਕੇ ਜਿੱਥੋਂ ਤੱਕ ਵੀ ਸਾਨੂੰ ਉਹਨਾਂ ਨੂੰ ਧੂਇਆ ਗਿਆ, ਅਸੀਂ ਧੂਆਂਗੇ। ਇਹ ਅਸੀਂ ਘਰੇ ਬੈਠਣ ਵਾਲੇ ਨਹੀਂ ਹੈਗੇ ਜੀ, ਬਿਲਕੁਲ ਵੀ। ਇਹ
ਭਾਜੀ, ਗੁੰਡਾਗਰਦੀ ਹੋ ਰਹੀ ਆ। ਭਗਵੰਤ ਮਾਨ ਜੀ ਆਂਦੇ ਜੀ ਆਮ ਜਨਤਾ ਦੀ ਸਰਕਾਰ ਆ।
ਕੈਂਡੀਡੇਟ
ਕੋਈ ਆਮ ਜਨਤਾ ਦੀ ਸਰਕਾਰ ਨਹੀਂ ਤੇ ਸ਼ਰੇਆਮ ਗੁੰਡਾਗਰਦੀ। ਸਰਪੰਚੀ ਦੇ ਇਲੈਕਸ਼ਨ 'ਚ ਵੀ ਹੋਈ ਆ ਜੀ, ਹੁਣ ਐਮਸੀ ਦੇ ਚੋਣਾਂ ਦੇ ਇਲੈਕਸ਼ਨ ਨਗਰ ਨਿਗਮਾਂ 'ਚ ਹੋ ਰਿਹਾ
ਇਹਨਾਂ ਨੂੰ ਕਰਤੂਤ ਦਾ ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ ਤੇ।
ਪੱਲੇ ਹੁੰਦਾ ਜੀ।
ਨਾਲ ਪਤਾ ਲੱਗ ਗਿਆ ਭਿੱਖੀਵਿੰਡ ਦਾ ਜਨੂ ਇਹ ਲੈ ਵੀ ਲੈ ਵੋਟਾਂ ਲੈ ਲਈ। ਐਡੀ ਕਿਹੜੀ ਗੱਲ ਅਸਲੀ ਆ ਗਈ?
ਹੋਵੇ ਤੇ ਪਹਿਲਾਂ ਹੀ
ਹਾਂ, ਇੱਕ ਇਲੈਕਸ਼ਨ ਤੇ ਕਰਾਉਣ ਕਮ ਸੇ ਕਮ ਤੇਰਾ ਨੰਬਰ।
ਪੱਲੇ ਹੋਵੇ।
ਕਿਸ ਤਰ੍ਹਾਂ ਦੇ ਪ੍ਰਬੰਧ, ਕਿਸ ਤਰ੍ਹਾਂ ਦੇ?
ਪ੍ਰਬੰਧ ਤੁਸੀਂ ਵੇਖਿਆ ਹੋਊਗਾ ਵੀ ਅ, ਦੋਨੋਂ ਪਾਸੇ ਜਿਹੜੇ ਨਾਕਾਬੰਦੀ ਪ੍ਰੋਪਰ ਕੀਤੀ ਹੋਈ ਆ ਤੇ ਅੰਦਰ ਵੀ ਅ, ਜਿਹੜੀ ਆ ਫੋਰਸ ਦਾ ਮੁਕੰਮਲ ਇੰਤਜ਼ਾਮ ਕੀਤਾ ਆ। ਫਿਰ ਵੀ ਕਿਤੇ ਨਾ ਕਿਤੇ, ਕਿਉਂਕਿ ਇਲੈਕਸ਼ਨ ਜਿਹੜੀ ਹੈ ਨਿੱਜੀ ਇਲੈਕਸ਼ਨ ਹੁੰਦੀ ਆ, ਇਹਦੇ 'ਚ ਕਿਤੇ ਨਾ ਕਿਤੇ ਕਹੀ ਸੁਣੀ ਆਪਸ ਦੇ ਵਿੱਚ ਹੋ ਜਾਂਦੀ ਹੈ।
ਕਾਂਗਰਸੀ ਵਰਕਰ ਜਿਹੜੇ ਦੋਸ਼ ਲਾਉਂਦੇ ਆ ਵੀ ਪੁਲਿਸ ਜਿਹੜੀ ਆ ਮੂਕ ਦਰਸ਼ਕ ਬਣੀ ਵੇਖਦੀ ਵੀ ਤੇ ਪੁਲਿਸ ਹੀ ਸਭ ਕੁਝ ਕਰਵਾ ਰਹੀ ਹੈ, ਕੀ ਕਹੋਗੇ ਇਹਦੇ ਸੰਬੰਧ 'ਚ?
ਦੇਖੋ, ਅਸੀਂ ਤੇ ਸਿਕਿਉਰਿਟੀ ਅਰੇਂਜਮੈਂਟ ਕੀਤਾ। ਤੁਸੀਂ ਵੇਖੋ, ਗੇਟ ਤੇ ਵੀ ਅ, ਜਿਹੜੇ ਆ ਲਾਈਨਾਂ ਲੱਗੀਆਂ ਹੋਈਆਂ ਨੇ, ਅੰਦਰ ਵੀ ਜਿਹੜੀ ਆ ਫੋਰਸ ਲਾ ਕੇ, ਲਾਈਨਾਂ ਲਵਾ ਕੇ ਜਿਹੜੀ ਆ ਨੋਮੀਨੇਸ਼ਨ ਦੀ ਪ੍ਰਕਿਰਿਆ ਚਲਾ ਰਹੇ ਆ। ਐਸਪੀ ਡੀ ਸਾਹਿਬ ਮੌਕੇ ਤੇ ਹਾਜ਼ਰ ਆ, ਰਿਜ਼ਰਵਾਂ ਹਾਜ਼ਰ ਨੇ, ਕੋਈ ਇਸ਼ੂ ਨਹੀਂਗਾ। ਜੇ ਕੋਈ ਆਇਆ ਇਦਾਂ ਦਾ, ਅਸੀਂ ਸੋਲਵ ਆਊਟ ਕਰਾਂਗੇ।
ਪਰ ਜਿਹੜੇ ਪੇਪਰ ਪਾੜਨ ਦੀ ਘਟਨਾ ਹੋਈ, ਉਹਦੇ ਤੇ ਕੋਈ?
ਹਾਂ, ਵੇਖ ਲੈਂਦੇ ਜੀ, ਜਦੋਂ ਸਾਡੇ ਕੋਲ ਆ ਜਾਊਗੀ ਰਿਪੋਰਟ ਤੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਨਹੀਂ, ਉਹ ਸਾਰਾ ਮ- ਲੋਕਾਂ ਪਬਲਿਕ ਦੇ ਸਾਹਮਣੇ, ਮੀਡੀਆ ਸਾਹਮਣੇ ਪਾੜੇ ਉਹਨਾਂ ਨੇ।
ਮੈਂ ਕਿਹਾ ਜੀ ਸਾਨੂੰ ਕੋਈ ਕੰਪਲੇਂਟ ਦੇ ਦੂਗਾ, ਤੁਸੀਂ ਦੇ ਦਿਓ ਕੰਪਲੇਂਟ, ਅਸੀਂ ਕਾਰਵਾਈ ਕਰਾਂਗੇ।
ਨਹੀਂ ਪਰ ਸਰ, ਵੇਖੋ, ਮੰਨ ਲਓ ਤੁਸੀਂ ਪ੍ਰਬੰਧ ਕੀਤੇ ਆ, ਹੁੱਲੜਬਾਜ਼ ਜਿਹੜੇ ਗੇਟ ਤੇ ਖਲੋ ਜਾਣਗੇ, ਉਹਨੂੰ ਪਾਸੇ ਨਹੀਂ ਕੀਤਾ ਜਾਣਾ ਚਾਹੀਦਾ?
ਕੀਤਾ ਜਾਂਦਾ ਜੀ, ਕੀਤਾ ਜਾਂਦਾ, ਲਾਈਨਾਂ ਲੱਗੀਆਂ ਨੇ, ਤੁਸੀਂ ਕਰਵਾ ਕਰਵਾ ਰਹੇ ਜੀ, ਕਰਵਾ ਰਹੇ।
ਪਰ ਹੋ ਨਹੀਂ ਰਿਹਾ ਲਾਈਨਾਂ, ਮਤਲਬ ਇੱਕ ਇੱਕ ਹੀ ਅਹ, ਨਹੀਂ ਹੋ ਰਿਹਾ ਜੀ।